ਪੰਜਾਬ ਵਿੱਚ ਤੇ ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹੋ ਰਹੀਆਂ ਬੇਵਕਤੀ ਮੌਤਾਂ ਦੇ ਸਦਮੇ ਚੋਂ ਨਿਕਲੇ ਸ਼ਬਦ। ਲੱਗੀ ਨਜ਼ਰ ਪੰਜਾਬ ਨੂੰ। ਮੁੜ ਲੱਗੀ ਹੈ ਨਜ਼ਰ ਵੇ ਤੈਨੂੰ, ਤਾਂ ਹੀ ਬਰਤਨ ਭਾਣੇ। ਚਿੱਟਾ, ਸੜਕਾਂ, ਪੱਖੇ, ਨਹਿਰਾਂ ਬਣ ਗਏ ਬੰਦੇ ਖਾਣੇ। ਸੱਤ ਸਮੁੰਦਰ ਦੂਰ ਵੀ ਤੇਰੇ ਧੀਆਂ ਪੁੱਤਰ ਮਰਦੇ। ਦਿਲ ਦੇ ਦੌਰੇ, ਸੜਕ ਹਾਦਸੇ, ਹਮਲੇ ਰਹਿੰਦੇ ਕਰਦੇ। ਖੇਡਣ ਉਮਰੇ ਸਿਵਿਆਂ ਵੱਲ ਨੂੰ ਲਾਸ਼ਾਂ ਬਣ ਬਣ ਜਾਂਦੇ। ਕਿਹੜਾ ਗਿੱਧੇ ਭੰਗੜੇ ਪਾਊ, ਗੁੰਦੂ ਕੌਣ ਪਰਾਂਦੇ। ਕਾਲੇ ਦੌਰ ਦੇ ਜ਼ਖ਼ਮ ਨੇ ਅੱਲੇ ਅਜੇ ਤੱਕ ਤਾਂ ਸਾਰੇ। ਹੋਰ ਜ਼ਖ਼ਮ ਦੀ ਢੇਰੀ ਲਾਵੇਂ ਕਾਹਤੋਂ ਵਿੱਚ ਚੁਬਾਰੇ। ਦੱਸ ਕੀ ਵੈਰ ਪੀਰਾਂ ਦਿਆ ਪੀਰਾ, ਪੀਰਾਂ ਦੀ ਏ ਧਰਤੀ। ਕਿਹੜੇ ਯੁੱਗ ਦੇ ਬਦਲਿਆਂ ਬਦਲੇ ਲਾਲ ਗੁਲਾਬੀ ਕਰਤੀ। ਇੱਕ ਵੀ ਪਿੰਡ ਤੇ ਸ਼ਹਿਰ ਨਹੀਂ ਜੋ ਸੁੱਖੀ ਸਾਂਦੀ ਵੱਸੇ। ਮਾਵਾਂ ਬਿਲਕਣ, ਭੈਣਾਂ ਰੋਵਣ, ਕੱਲਾ ਕਾਤਲ ਹੱਸੇ। ਚਿੱਟੀਆਂ ਚੁੰਨੀਆਂ ਵੱਧ ਵਿਕਦੀਆਂ, ਨਹੀਂ ਵਿਕਦੇ ਹੁਣ ਸਿਹਰੇ। ਦੁੱਧ ਤੋਂ ਜ਼ਿਆਦਾ ਚਿੱਟਾ ਵਿਕਦਾ, ਵੇਖ ਸ਼ਹਿਰ ਵਿੱਚ ਮੇਰੇ। ਉਲਟੇ ਦੌਰ ਦੇ ਰੰਗ ਨਿਰਾਲੇ, ਸਭ ਕੁਝ ਉਲਟਾ ਕਰਿਆ। ਪੰਜ ਦਰਿਆ ਤਾਂ ਸੁੱਕੇ ਰਹਿੰਦੇ, ਛੇਵਾਂ ਜਾਵੇ ਭਰਿਆ। ਵਿੱਚ ਚੁਰਾਹੇ ਵੱਢ ਟੁੱਕ ਹੁੰਦੀ, ਸੁੱਤੀਆਂ ਨੇ ਸਰਕਾਰਾਂ। ਤੈਨੂੰ ਤਾਂ ਤੇਰੇ ਆਪਣੇ ਖਾ ਗਏ, ਆਵਣ ਕਿਵੇਂ ਬਹਾਰਾਂ। ਮਿਰਚਾਂ ਵਾਰਿਆ ਨਜ਼ਰ ਨੀ ਲਹਿਣੀ, ਕਰਨਾ ਪੈਣਾ ਏਕਾ। ਪਿੰਡ ਜਟਾਣਾ ਸੁਖੀ ਬਸੂ ਫਿਰ, ਚੁੱਕ ਦਿੱਤਾ ਜੇ ਠੇਕਾ। ਪਿੰਡ ਜਟਾਣਾ ਸੁਖੀ ਬਸੂ ਫਿਰ, ਚੁੱਕ ਦਿੱਤਾ ਜੇ ਠੇਕਾ।